Punjab 'ਚ bathinda ਦੀ ਲੋਕ ਸਭਾ ਸੀਟ ਹਮੇਸ਼ਾ ਹੀ ਰੋਮਾਂਚਕ ਰਹੀ ਹੈ। ਹਾਲਾਂਕਿ ਇਤਿਹਾਸ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਇਸ ਸੀਟ ਦੇ ਉੱਪਰ ਜ਼ਿਆਦਾ ਕਬਜ਼ਾ ਰਿਹਾ, ਪਰ ਹਲਕੇ ਦੇ ਵਿੱਚ ਜੇਕਰ ਕਮਿਊਨਿਸਟ ਦੀ ਗੱਲ ਕਰੀਏ ਤਾਂ ਉਸ ਦਾ ਵੀ ਚੋਖਾ ਪ੍ਰਭਾਵ ਮਿਲਿਆ। ਇਸ ਕਰਕੇ ਹੀ ਦੋ ਵਾਰ ਸੀਪੀਆਈ ਵੀ ਉੱਥੋਂ ਜਿੱਤ ਸਕੀ। ਸੋ ਜੇਕਰ ਗੱਲ ਕਰੀਏ ਹੁਣ ਇਸ ਵਾਰ ਦੀਆਂ ਚੋਣਾਂ ਦੀ ਤਾਂ ਮੌਜੂਦਾ ਚੋਣਾਂ 'ਚ bathinda ਸੀਟ ਦੇ 16,39,160 ਵੋਟਰ ਨੇ, ਜੋ ਕਿ ਇਤਿਹਾਸ ਸਿਰਜਣਗੇ, ਕਿਉਂਕਿ ਇਸ ਵਾਰ ਕਿਸੇ ਵੀ ਉਮੀਦਵਾਰ ਲਈ ਜਿੱਤ ਸੌਖੀ ਨਹੀਂ ਜਾਪ ਰਹੀ, ਕਿਉਂਕਿ ਹਰਸਿਮਰਤ ਬਾਦਲ ਤੇ gurmeet khudiyan ਤੇ amrita warring ਵੱਲੋਂ ਚੋਣ ਪ੍ਰਚਾਰ ਜਾਰੀ ਕੀਤਾ ਹੋਇਆ ਹੈ ਤੇ ਉਹਨਾਂ ਦੇ ਵਿਚਾਲੇ ਫਸਵਾਂ ਮੁਕਾਬਲਾ ਹੋਵੇਗਾ। ਸੋ ਦੇਸ਼ ਦੀ ਜੇਕਰ ਆਜ਼ਾਦੀ ਤੋਂ ਬਾਅਦ ਦੀ ਗੱਲ ਕਰੀਏ ਤਾਂ 1951 ਤੇ 1957 ਦੀਆਂ ਚੋਣਾਂ ਦੌਰਾਨ bathinda ਤੋਂ ਕਾਂਗਰਸ ਪਾਰਟੀ ਦੇ ਅਜੀਤ ਸਿੰਘ ਦੋ ਵਾਰ ਜੇਤੂ ਰਹੇ ਤੇ 1962 'ਚ ਸ਼੍ਰੋਮਣੀ ਅਕਾਲੀ ਦਲ ਦੇ ਧੰਨਾ ਸਿੰਘ ਗੁਲਸ਼ਨ ਤੇ ਇਸ ਤੋਂ ਬਾਅਦ 1971 'ਚ ਅਕਾਲੀ ਦਲ ਸੰਤ ਗਰੁੱਪ ਦੇ ਕਿੱਕਰ ਸਿੰਘ ਉੱਥੋਂ ਜੇਤੂ ਰਹੇ ਸਨ ਤੇ 1970 'ਚ ਭਾਰਤੀ ਕਮਿਊਨਿਸਟ ਪਾਰਟੀ ਦੇ ਕਾਮਰੇਡ ਭਾਨ ਸਿੰਘ ਭੌਰਾ ਜੇਤੂ ਰਹੇ। ਤੇ 1980 ਦੀ ਗੱਲ ਕਰੀਏ ਤਾਂ 1980 ਦੀਆਂ ਲੋਕ ਸਭਾ ਚੋਣਾਂ 'ਚ bathinda ਤੋਂ ਕਾਂਗਰਸ ਦੇ ਹਾਕਮ ਸਿੰਘ ਸਫਲ ਰਹੇ। ਇਸੇ ਦੌਰ ਸਮੇਂ ਪੰਜਾਬ ਅੰਦਰ ਅਮਨ ਕਾਨੂੰਨ ਦੀ ਸਥਿਤੀ ਲਗਾਤਾਰ ਬਦ ਤੋਂ ਬਦਤਰ ਹੋਣ ਲੱਗੀ ਤੇ ਨਿੱਤ ਦੀ ਕਤਲੋਗਾਰਤ ਨੇ ਸਿਰ ਚੁੱਕ ਲਿਆ ਤੇ ਪੰਜਾਬ ਕਾਲੇ ਦੌਰ 'ਚ ਦਾਖਲ ਹੋ ਗਿਆ। ਇਸ ਤੋਂ ਬਾਅਦ 1984 'ਚ ਹੋਈਆਂ ਲੋਕ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਤੇਜਾ ਸਿੰਘ ਦਰਦੀ ਨੇ ਚੋਣ ਜਿੱਤੀ ਸੀ ਤੇ 1999 'ਚ ਸ਼੍ਰੋਮਣੀ ਅਕਾਲੀ ਦਲ ਦੇ ਬਾਬਾ ਸੁੱਚਾ ਸਿੰਘ ਜੇਤੂ ਰਹੇ ਸਨ। ਸੋ 2 ਸਾਲਾਂ ਬਾਅਦ 1991 'ਚ ਫਿਰ ਚੋਣ ਹੋਈ ਤਾਂ ਕਾਂਗਰਸ ਦੇ ਕੇਵਲ ਸਿੰਘ ਜਿੱਤ ਗਏ। ਸੋ ਪੰਜਾਬ ਦੀ ਫਿਜ਼ਾ 'ਚ ਸ਼ਾਂਤੀ ਪਰਤਣ ਮਗਰੋਂ ਪਹਿਲੀ ਦਫਾ 1996 'ਚ ਹੋਈ ਚੋਣ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਹਰਿੰਦਰ ਸਿੰਘ ਖਾਲਸਾ ਜੇਤੂ ਰਹੇ। ਸੋ 1998 ਦੌਰਾਨ ਹੋਈ ਚੋਣ 'ਚ ਸ਼੍ਰੋਮਣੀ ਅਕਾਲੀ ਦਲ ਦੇ ਹੀ ਚਤਿੰਨ ਸਿੰਘ ਸਮਾਓ ਕਾਮਯਾਬ ਹੋਏ ਤੇ ਇਸ ਤੋਂ ਬਾਅਦ 1999 ਦੀ ਚੋਣਾਂ 'ਚ ਭਾਰਤੀ ਕਮਿਊਨਿਸਟ ਪਾਰਟੀ ਦੇ ਕਾਮਰੇਡ ਭਾਨ ਸਿੰਘ ਭੌਰਾ ਦੂਜੀ ਵਾਰ bathinda ਤੋਂ ਮੈਂਬਰ ਪਾਰਲੀਮੈਂਟ ਬਣੇ। ਸੋ 2004 ਦੀਆਂ ਚੋਣਾਂ 'ਚ ਇਸੇ ਹਲਕੇ ਤੋਂ ਇੱਕ ਵਾਰ MP ਰਹੇ ਧੰਨਾ ਸਿੰਘ ਗੁਲਸ਼ਨ ਦੀ ਧੀ ਪਰਮਜੀਤ ਕੌਰ ਗੁਲਸ਼ਨ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦਿੱਤੀ ਗਈ। ਸੋ ਇਹ ਚੋਣ ਫਤਵਾ ਬੀਬੀ ਗੁਲਸ਼ਨ ਦੇ ਹੱਕ 'ਚ ਆਇਆ ਤੇ ਇਸ ਤੋਂ ਅੱਗੇ ਜਦੋਂ 2009 'ਚ ਚੋਣਾਂ ਹੋਈਆਂ ਤਾਂ bathinda ਹਲਕੇ ਦਾ ਰਾਖਵਾਂਕਰਨ ਖਤਮ ਕਰਕੇ ਗੁਆਂਢੀ ਹਲਕੇ ਫਰੀਦਕੋਟ ਨੂੰ ਰਿਜ਼ਰਵ ਕਰ ਦਿੱਤਾ ਗਿਆ। ਸੋ ਹੋਇਆ ਇਹ ਕਿ ਫਰੀਦਕੋਟ ਜਨਰਲ ਹਲਕੇ ਤੋਂ ਚੋਣ ਲੜਦੇ ਰਹੇ ਬਾਦਲ ਪਰਿਵਾਰ ਨੇ bathinda ਦਾ ਰੁਖ ਕਰ ਲਿਆ। ਸੋ harsimrat kaur badal bathinda ਤੋਂ ਲਗਾਤਾਰ 2009, 2014 ਤੇ 2019 ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਚੋਣਾਂ ਲੜੇ ਤੇ ਹਮੇਸ਼ਾ ਜੇਤੂ ਰਹੇ। ਸੋ ਜੇਕਰ ਹੁਣ bathinda ਦੇ ਲੋਕ ਸਭਾ ਹਲਕੇ 'ਚ ਗੱਲ ਕਰੀਏ ਤਾਂ ਲੋਕ ਸਭਾ ਹਲਕੇ 'ਚ ਕੁੱਲ 9 ਵਿਧਾਨ ਸਭਾ ਹਲਕੇ ਆਉਂਦੇ ਆ ਤੇ ਇਹਨਾਂ 'ਚ bathinda ਸ਼ਹਿਰੀ, bathinda ਦਿਹਾਤੀ, ਰਾਖਵਾਂ, ਭੁੱਚੋ, ਮੌੜ ਤੇ ਤਲਵੰਡੀ ਸਾਬੋ ਹਲਕੇ bathinda ਜ਼ਿਲ੍ਹੇ 'ਚ ਹਨ, ਜਦ ਕਿ ਮਾਨਸਾ, ਬੁਢਲਾਡਾ ਤੇ ਸਰਦੂਲਗੜ੍ਹ ਹਲਕੇ ਮਾਨਸਾ ਜ਼ਿਲ੍ਹੇ ਅੰਦਰ ਨੇ। ਸੋ ਸਭ ਤੋਂ ਰੋਮਾਂਚਿਕ ਲੰਬੀ ਹਲਕਾ ਵੀ bathinda ਲੋਕ ਸਭਾ ਹਲਕੇ 'ਚ ਆਉਂਦਾ ਹੈ। ਸੋ ਆਮ ਆਦਮੀ ਪਾਰਟੀ ਵੱਲੋਂ ਐਲਾਨੇ ਜਾ ਚੁੱਕੇ ਉਮੀਦਵਾਰ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੋਂ ਇਲਾਵਾ ਪਿੰਡ ਬਾਦਲ ਵੀ ਲੰਬੀ ਹਲਕੇ 'ਚ ਪੈਂਦਾ ਹੈ। ਸੋ 2022 ਦੀਆਂ ਵਿਧਾਨ ਸਭਾ ਚੋਣਾਂ ਮੌਕੇ ਗੁਰਮੀਤ ਸਿੰਘ ਖੁੱਡੀਆਂ ਨੇ ਹੀ ਪੰਜਾਬ ਦੇ 5 ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਸੇ ਘਰੇਲੂ ਹਲਕੇ 'ਚੋਂ ਹਰਾ ਕੇ ਆਪ ਦੀ ਟਿਕਟ ਤੇ ਚੋਣ ਜਿੱਤੀ ਸੀ। ਸੋ ਹਾਲਾਂਕਿ 2017 ਦੀ ਚੋਣ 'ਚ ਕੈਪਟਨ ਅਮਰਿੰਦਰ ਸਿੰਘ ਪ੍ਰਕਾਸ਼ ਸਿੰਘ ਬਾਦਲ ਹੱਥੋਂ ਹਾਰ ਕੇ ਵੀ ਪੰਜਾਬ ਦੇ ਮੁੱਖ ਮੰਤਰੀ ਬਣਨ 'ਚ ਜ਼ਰੂਰ ਕਾਮਯਾਬ ਹੋ ਗਏ ਸਨ। ਸੋ ਸਾਲ ਜੇਕਰ 2019 ਦੀਆਂ ਲੋਕ ਸਭਾ ਚੋਣਾਂ 'ਚੋਂ ਦੀ ਗੱਲ ਕਰੀਏ ਤਾਂ bathinda ਸੀਟ ਤੋਂ harsimrat kaur badal ਨੇ ਕਾਂਗਰਸੀ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਕਰੀਬ 22,000 ਵੋਟਾਂ ਦੇ ਫਰਕ ਦੇ ਨਾਲ ਹਰਾ ਕੇ ਬੜੀ ਮੁਸ਼ਕਿਲ ਨਾਲ ਜਿੱਤੇ ਸਨ। ਸੋ ਉਦੋਂ ਹਰਸਿਮਰਤ ਨੂੰ ਰਾਜਾ ਵੜਿੰਗ ਦੀਆਂ 4,71,052, ਸੋ ਮਤਲਬ ਲਗਭਗ 39.23% ਵੋਟਾਂ ਦੇ ਮੁਕਾਬਲੇ 41.04% ਵੋਟਾਂ ਪ੍ਰਾਪਤ ਹੋਈਆਂ ਸਨ। ਸੋ ਆਪ ਦੇ ਪ੍ਰੋਫੈਸਰ ਬਲਜਿੰਦਰ ਕੌਰ 11.19 ਵੋਟਾਂ ਲੈ ਕੇ ਤੀਜੇ ਤੇ PEP ਦੇ ਸੁਖਪਾਲ ਖਹਿਰਾ 3.18% ਵੋਟਾਂ ਲੈ ਕੇ ਚੌਥੇ ਨੰਬਰ ਤੇ ਰਹੇ ਸਨ। ਸੋ ਜੇਕਰ 2024 ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਇਸ ਵਾਰ ਹੁਣ ਫਸਵਾਂ ਮੁਕਾਬਲਾ ਦੇਖਣ ਨੂੰ ਮਿਲੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ harsimrat kaur badal ਜੋ ਕਿ ਲਗਾਤਾਰ bathinda ਲੋਕ ਸਭਾ ਸੀਟ ਤੋਂ ਜਿੱਤਦੀ ਆ ਰਹੀ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਆਪ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਵੀ ਹੈਗੇ ਆ ਜੋ ਪੰਜਾਬ ਦੇ, ਤੇ ਉਸਦੇ ਨਾਲ ਹੀ ਰਾਜਾ ਵੜਿੰਗ ਦੀ ਪਤਨੀ amrita warring ਇਸ ਸੀਟ ਦੇ ਉੱਪਰੋਂ ਚੋਣ ਲੜੇਗੀ। ਸੋ ਦੇਖਣਾ ਹੋਵੇਗਾ ਕਿ ਇਸ ਵਾਰ bathinda ਤੋਂ ਕੌਣ ਜੇਤੂ ਰਹੇਗਾ।